ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਚੈਨਲ ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਦਿਨ ਅੱਜ ਸ਼ਨੀਵਾਰ ਦਾ ਤੇ ਟਾਈਮ ਹੈ ਜਿਹੜਾ ਸ਼ਾਮ ਦਾ ਹੋ ਗਿਆ। ਇੱਧਰ ਆਪਾਂ ਲਾ ਰਹੇ ਹਾਂ ਸਾਗ ਨੂੰ ਤੜਕਾ। ਸਾਗ ਆਪਾਂ ਬਣਾਇਆ ਸੀ ਪਰਸੋਂ, ਕੁਛ ਆਪਾਂ ਪਰਸੋਂ ਖਾ ਲਿਆ ਸੀ, ਉਹਨੂੰ ਓਨੇ ਕੁ ਨੂੰ ਹੀ ਆਪਾਂ ਤੜਕਾ ਲਾਇਆ ਸੀ ਜਿੰਨਾ ਕੁ ਆਪਾਂ ਖਾਣਾ ਸੀ। ਤੇ ਕੱਲ੍ਹ ਆਪਾਂ ਬਣਾ ਲਈ ਗਾਜਰਾਂ ਦੀ ਤੇ ਮਟਰਾਂ ਦੀ ਸਬਜ਼ੀ, ਉਹ ਆਪਾਂ ਰਾਤ ਖਾ ਲਈ, ਸੁਬਾਹ ਖਾ ਲਈ। ਦੁਪਹਿਰੇ ਬਣਾ ਲਈ ਚਟਨੀ, ਚਟਨੀ ਨਾਲ ਖਾ ਲਈਆਂ। ਹੁਣ ਫੇਰ ਆਪਣੇ ਕੋਲ ਸਾਗ ਪਿਆ ਇਹ, ਹੁਣ ਆਪਾਂ ਇਹਨੂੰ ਤੜਕਾ ਲਾ ਲੈਂਦੇ ਹਾਂ ਸਾਗ ਨੂੰ। ਸੁਬਾਹ ਬੱਚਿਆਂ ਨੂੰ ਛੁੱਟੀ ਆ, ਮੂਲੀ ਵਾਲੇ ਪਰੌਂਠੇ ਬਣਾ ਲਾਂਗੇ। ਮੂਲੀਆਂ ਹੁਣ ਤਾਂ ਹੋ ਗਈਆਂ ਆਪਣੇ ਘਰ ਦੀਆਂ। ਤੜਕਾ ਲਾ ਲਈਏ ਆਪਾਂ ਸਾਗ ਨੂੰ ਤੇ ਫਿਰ ਪੱਟ ਲਿਆਉਂਦੇ ਆਪਾਂ ਮੂਲੀਆਂ, ਸੁਬਾਹ ਆਪਾਂ ਮੂਲੀ ਵਾਲੀਆਂ ਰੋਟੀਆਂ ਬਣਾ ਲਾਂਗੇ। ਉੱਧਰ ਸਰਬਜੀਤ ਗੋਹਾ ਚੱਕਦੀ ਸੀ, ਨਾਲੇ ਦਾਣਾ ਦੂਣਾ ਭਿਉਂਦੀ ਸੀ। ਬਸ ਧਾਰਾਂ ਦਾ ਟਾਈਮ ਹੋਇਆ ਹੀ ਪਿਆ, 4:30 4:45 ਦਾ ਟਾਈਮ ਹੋ ਗਿਆ। ਅੱਜ ਤਾਂ ਸਾਰਾ ਦਿਨ ਆ ਜਿਹੜੀ ਧੁੱਪ ਨਹੀਂ ਨਿਕਲੀ ਗੀ, ਕੁਛ ਤਾਂ ਧੁੰਦ ਹੁਣ ਵੈਸੇ ਹੀ ਫਰਕ ਪੈ ਜਾਣਾ, ਬਸ ਧੁੱਪ ਨਿਕਲੇ ਨਹੀਂ ਕਰਨੀ। ਤੇ ਕੁਛ ਬੱਦਲ ਹੋਏ ਪਏ ਆ, ਬੱਦਲਾਂ ਦਾ ਕਰਕੇ ਵੀ ਜਿਹੜੀ ਧੁੱਪ ਆ ਵਿੱਚੋਂ ਵਿੱਚੋਂ ਨਿਕਲਦੀ ਸੀ, ਪਰ ਬੱਦਲਾਂ 'ਚੋਂ ਹੀ ਧੁੱਪ ਨਿਕਲਦੀ ਸੀਗੀ। ਹੁਣ ਫੇਰ ਚਾਰ ਚੁਫੇਰੇ ਜਿਹੜੀ ਧੁੰਦ ਆ ਉਹ ਹੋ ਗਈ ਆ, ਇੱਕ ਖੇਤਾਂ ਦੇ ਵਿੱਚ ਜ਼ਿਆਦਾ ਹੀ ਲੱਗਦੀ ਆ। ਅੱਜ ਤਾਂ 4 ਵਜੇ ਹੀ ਬਸ ਹਨੇਰਾ ਹੋਣ ਵਾਲਾ ਹਿਸਾਬ ਹੋਇਆ ਪਿਆ। ਇੱਧਰ ਆਪਾਂ ਤੜਕਾ ਭੁੰਨਤਾ, ਸਾਗ ਨੂੰ ਆਪਾਂ ਤੜਕਾ ਲਾ ਲਿਆ, ਰਾਤ ਦਾ ਡੰਗ ਆਪਣਾ ਹੋ ਜਾਊਗਾ। ਸੁਬਾਹ ਆਪਾਂ ਮੂੰਗਾਂ ਵਾਲੀਆਂ ਰੋਟੀਆਂ ਬਣਾ ਲਾਂਗੇ। ਇੱਧਰ ਵੇਖੋ ਟੋਕਰਾ ਭਰਿਆ ਭਾਂਡਿਆਂ ਦਾ, ਹੁਣ ਇਹ ਖਾਲੀ ਹੋ ਜਾਊਗਾ ਤੇ ਬਸ ਰਾਤ ਵਾਲੀ ਰੋਟੀ ਦੇ ਭਾਂਡੇ ਹੋ ਜਾਣਗੇ। ਸਾਰਾ ਦਿਨ ਭਾਂਡੇ ਨਹੀਂ ਸੂਤ ਆਉਂਦੇ ਸਿਆਲ ਨੂੰ ਤਾਂ। ਦਿਨ ਆ ਜਿਹੜੇ ਬਹੁਤ ਛੋਟੇ ਹੋ ਗਏ ਆ ਤੇ ਕੰਮ ਆ ਜਿਹੜੇ ਉਹ ਮੁੱਕਦੇ ਹੀ ਨਹੀਂ। ਇੱਕ ਨਾਲ ਨਾਲ ਫਿਰ ਸਿਲਾਈ ਦਾ ਵੀ ਕੰਮ ਕਰਨਾ ਹੁੰਦਾ। ਘਰ ਦੇ ਕੰਮ ਤਾਂ ਮੈਨੂੰ ਲੱਗਦਾ ਜੇ ਸਾਰਾ ਦਿਨ ਕਰੀ ਜਾਈਏ ਨਾ, ਸਾਰਾ ਦਿਨ ਨਹੀਂ ਮੁੱਕਦੇ। ਵਿੱਚੋਂ ਐ ਟਾਈਮ ਕੱਢ ਕੇ ਜਿਹੜੇ ਕੱਪੜੇ ਸਿਲਾਈ ਕਰਨੇ ਪੈਂਦੇ ਆ। ਹਰਮਨ ਨੂੰ ਅੱਜ ਛੁੱਟੀ ਸੀ, ਹਰਿੰਦਰ ਸਕੂਲ ਗਿਆ ਸੀ। ਹਰਮਨ ਨੂੰ ਵੈਸੇ ਵੀ ਬੁਖਾਰ ਹੋਇਆ ਸੀ ਰਾਤ ਦਾ। ਨਹਾ ਕੇ ਨਾ ਸੁਬਾਹ ਤੇ ਉੱਤੇ ਟੋਪੀ ਨਹੀਂ ਲੈਣੀ, ਪੱਗ ਨਹੀਂ ਬੰਨ੍ਹਣੀ ਗੀ, ਤੇ ਉਵੇਂ ਹੀ ਭੱਜ ਜਾਂਦਾ। ਸਕੂਟਰੀ ਤੇ ਜਾਂਦੇ ਆ ਸਕੂਲ ਤੇ ਹਵਾ ਵੱਜ ਜਾਂਦੀ ਹੈ। ਹੁਣ ਪੱਗ ਬੰਨ੍ਹ ਕੇ ਜਾਇਆ ਕਰ ਜੇ ਟੋਪੀ ਨਹੀਂ ਲੈਣੀ ਤਾਂ।
ਟੋਕਰਾ ਖਾਲੀ ਕਰਤਾ। ਇੱਧਰ ਆਪਾਂ ਦੁੱਧ ਵਾਲਾ ਵੀ ਸਗਲਾ ਜਿਹੜਾ ਖਾਲੀ ਕਰ ਲਿਆ। ਦੁੱਧ ਆਪਾਂ ਉੱਤੋਂ ਮਲਾਈ ਲਾਹ ਲਈ, ਸੁਬਾਹ ਗਰਮ ਕਰਕੇ ਰੱਖਿਆ ਹੁੰਦਾ, ਉੱਤੋਂ ਮਲਾਈ ਲਾਹ ਲਈ ਆ ਤੇ ਜਿਹੜਾ ਦੁੱਧ ਸੀ ਤੇ ਉਹਦਾ ਆਪਾਂ ਦਹੀਂ ਬਣਾਤਾ। ਇੱਧਰ ਆਪਣਾ ਤੜਕਾ ਵੀ ਰਿੱਝੀ ਜਾਂਦਾ। ਤੇ ਹੁਣ ਆਪਾਂ ਪਾ ਦਿੰਨੇ ਸਾਗ ਦੇ ਵਿੱਚ। ਫਿਰ ਆਪਾਂ ਮੂਲੀਆਂ ਪੱਟ ਕੇ ਲਿਆਉਣੇ ਆ ਤੇ ਨਾਲੇ ਚੋਨੇ ਆ ਧਾਰ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਆ ਸਕੇ। ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ ਜਿਹੜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਵਿੱਚੋਂ ਕੱਢ ਲੈਂਦੇ ਥੋੜ੍ਹਾ ਜਿਹਾ ਸਾਗ ਹੁਣ, ਇੰਨਾ ਤਾਂ ਗਰਮ ਹੀ ਨਹੀਂ ਹੋਣਾ ਗਾ। ਰਲਾ ਕੇ ਤੜਕਾ ਜਿਹਾ ਆਪਾਂ ਸਾਰਾ ਵਿੱਚੋਂ ਤੇ ਕੱਢ ਲੈਂਦੇ ਅੱਧਾ ਕੁ, ਕਿਉਂਕਿ ਰੋਟੀ ਵੀ ਸਾਰੇ ਇਕੱਠੇ ਨਹੀਂ ਖਾਂਦੇ ਹੈਗੇ। ਇਹਦੇ ਡੈਡੀ ਹੋਰੇ ਲੇਟ ਆਉਂਦੇ ਆ ਦੁਕਾਨ ਤੋਂ ਤਾਂ ਲੇਟ ਖਾਂਦੇ ਆ, ਉਹਨਾਂ ਨੂੰ ਸਬਜ਼ੀ ਫਿਰ ਠੰਡੀ ਹੋ ਜਾਂਦੀ ਹੈ। ਸਰਦੀਆਂ 'ਚ ਤਾਂ ਵੈਸੇ ਵੀ ਬਸ ਨਾਲ ਦੀ ਨਾਲ ਹੀ ਚੀਜ਼ ਠੰਡੀ ਹੋ ਜਾਂਦੀ ਹੈ। ਤੇ ਥੋੜ੍ਹਾ ਥੋੜ੍ਹਾ ਕਰਕੇ ਹੀ ਆਪਾਂ ਨੂੰ ਗਰਮ ਕਰਨਾ ਪੈਣਾ, ਜਿਵੇਂ ਜਿਵੇਂ ਰੋਟੀ ਖਾਣੀ ਹੁੰਦੀ ਹੈ ਉਵੇਂ ਉਵੇਂ। ਚਲੋ ਜੀ, ਹੁਣ ਆਪਾਂ ਮੂਲੀਆਂ ਲਿਆਉਂਦੇ ਆ ਪੱਟ ਕੇ। ਉਹਦੇ ਤਾਂ ਮੈਥੋਂ ਤਾਂ ਪੱਤੇ ਟੁੱਟ ਗਏ, ਪਰਸੋਂ ਲੈ ਕੇ ਗਈ ਸੀ ਪੱਟ ਕੇ, ਉਹਦੇ ਨਿਕਲ ਗਈਆਂ, ਅੱਜ ਵੀ ਆ ਤਾਂ ਵਿੱਚੋਂ ਟੁੱਟ ਗਈ ਆ। ਤੇ ਡੈਡੀ ਆਖੀ ਜਾਂਦਾ ਸੀ ਵੱਟ ਤੇ, ਪਤਾ ਨਹੀਂ ਇੱਥੇ ਦੀ ਆਂਦਾ ਸੀ, ਪਤਾ ਨਹੀਂ ਉੱਧਰਲੀ ਤੇ ਆਂਦਾ ਸੀਗਾ। ਉਹ ਜਿਹੜੀ ਸਾਂਝੀ ਵੱਟ ਆ ਬਰਸੀਨ ਦੀ ਤੇ ਗਹੀ ਦੀ, ਪਤਾ ਨਹੀਂ ਉਹਦੇ ਤੇ ਆ ਕਿ ਉਹਦੇ ਤੇ ਆ। ਦੇਖੋ ਚਾਰ ਚੁਫੇਰੇ ਕਿਵੇਂ ਧੁੰਦ ਆਈ ਪਈ ਆ, ਜਿਵੇਂ ਧੂੰਆਂ ਹੁੰਦਾ ਐ ਲੱਗਦਾ।
ਪਿੰਡਾਂ 'ਚ ਘੱਟ ਪਤਾ ਲੱਗਦਾ, ਖੇਤਾਂ ਦੇ ਵਿੱਚ ਤਾਂ ਬਾਹਲਾ ਲੱਗਦਾ। ਕੁਛ ਹੁਣ ਸਾਗ ਦੇ ਨਾਲ ਖਾ ਲਾਂਗੇ, ਸਾਗ ਦੇ ਨਾਲ ਤਾਂ ਮੂਲੀਆਂ ਵਧੀਆ ਲੱਗਦੀਆਂ। ਕੁਛ ਸੁਬਾਹ ਰੋਟੀਆਂ ਬਣਾ ਲਾਂਗੇ, ਆਟੇ 'ਚ ਗੁੰਨ ਕੇ ਬਣਾ ਲਾਂਗੇ। ਹੈ ਹਰਮਨ, ਕਿ ਨਹੀਂ?
ਨਹੀਂ।
ਨਹੀਂ, ਤੈਨੂੰ ਦੂਜੂ ਬਣਾ ਦਾਂਗੇ, ਤੇਰੇ ਵਾਸਤੇ ਦੋ ਤਿੰਨ ਰੋਟੀਆਂ ਅਸੀਂ ਆਟੇ 'ਚ ਗੁੰਨ ਲਾਂਗੇ, ਉਹ ਛੇਤੀ ਬਣ ਜਾਂਦੀਆਂ ਆਟੇ 'ਚ ਗੁੰਨ ਕੇ। ਦੂਜੀਆਂ ਤਾਂ ਚਿਰ ਬਾਹਲਾ ਲੱਗ ਜਾਂਦਾ। ਆਹ ਤਾਂ ਪੂਰੀਆਂ ਮੋਟੀਆਂ ਬਣੀਆਂ ਪਈਆਂ। ਚਲ ਬਸ, ਬਹੁਤ ਹੋਣਗੀਆਂ। ਪੱਤੇ ਲਾਹ ਕੇ ਪਾ ਦਿੰਨੇ ਪਸ਼ੂਆਂ ਨੂੰ, ਜਾਂ ਪੱਠਿਆਂ ਕੋਲੇ ਰੱਖ ਦਿੰਨੇ, ਕੁਤਰੇ ਜਾਣਗੇ ਵਿੱਚੇ। ਇਹ ਤਾਂ ਅੱਗੇ ਹੀ ਮੱਚ ਗਈ।
ਬਣਦੀ ਨਹੀਂ ਗੀ।
ਹਾਂ, ਵਿਆਹ ਤੇ ਤਾਂ ਬਣਦੀ ਨਹੀਂ। ਚੱਲ ਹੁਣ ਆਪਾਂ ਆਟਾ ਗੁੰਨ ਲਗੇ। ਅੱਗ ਚੱਲ ਪਈ ਐ ਤਾਂ ਮਸਾਂ ਅੱਗ ਮੱਚੀ, ਹਵਾ ਹੀ ਬੜੀ ਪਈ ਜਾਂਦੀ ਚੁੱਲ੍ਹੇ 'ਚ। ਜਦੋਂ ਚੁੱਲ੍ਹੇ 'ਚ ਲਗਾਤਾਰ ਆਪਾਂ ਅੱਗ ਮਚਾਈ ਜਾਂਦੇ ਆ ਨਾ, ਉਦੋਂ ਚੁੱਲ੍ਹਾ ਵੀ ਬਹੁਤ ਛੇਤੀ ਟੁੱਟਦਾ।
ਗੁੱਡਾ ਫੇਰ ਵੀ ਨਹੀਂ ਹਟਦਾ। ਮੰਮਾ,
ਇੱਕ ਸਾਡੀ ਮਿੱਟੀ ਉਹ ਜਿਹੀ ਆ।
ਮੰਮਾ, ਤੁਸੀਂ ਕਹਿੰਦੇ ਮੰਮਾ, ਹਵਾ ਹਵਾ ਤਾਂ ਹੈ ਹੀ ਨਹੀਂ ਗੀ।
ਹਾਂ, ਦੱਸੋ।
ਮੇਰਾ ਗੁੱਡਾ ਨਹੀਂ ਉੱਡਿਆ, ਹਵਾ ਫਿਰ ਗੁੱਡਾ।
ਹਵਾ ਇੱਥੇ ਚੁੱਲ੍ਹੇ 'ਚ ਤਾਂ ਬਥੇਰੀ ਪਈ ਜਾਂਦੀ ਹੈ, ਤੇਰਾ ਗੁੱਡਾ ਖਰੇ ਕਾਹਤੋਂ ਨਹੀਂ ਉੱਡਿਆ।
ਕਾਹਦੇ ਨਾਲ ਆਣਾ?
ਪੇਪਰ ਨਹੀਂ ਦੇਣਾ ਪਰਸੋਂ? ਕਾਹਦਾ ਟੈਸਟ ਆ?
GK।
GK ਦਾ।
18 ਚੈਪਟਰ ਤੋਂ ਲੈ ਕੇ 24 ਚੈਪਟਰ ਤੱਕ ਆਊਗਾ।
ਅੱਛਾ, ਹਰਿੰਦਰ ਦੇ ਟੈਸਟ ਹੋ ਰਹੇ ਆ। ਐਤਕੀ ਟੈਸਟ ਪਹਿਲਾਂ ਹੋਣ ਲੱਗ ਗਏ ਆ। ਹੁਣ ਇਹਦੀ 24 ਤਰੀਕ ਨੂੰ ਹਨਾ ਮੀਟਿੰਗ ਆ?
ਹਾਂਜੀ, ਬਾਈ ਵੇਲੀਆ ਮਾਰਤਾ।
24 ਤਰੀਕ ਨੂੰ ਇਹਦੀ ਮੀਟਿੰਗ ਹੋਊਗੀ, ਉਸ ਤੋਂ ਬਾਅਦ ਫਿਰ ਇਹਨੂੰ ਸ਼ਾਇਦ ਛੁੱਟੀਆਂ ਹੋਣਗੀਆਂ ਸਿਆਲ ਦੀਆਂ 25 ਤਰੀਕ ਤੋਂ।
ਕੀ ਕਰੀ ਮੰਮਾ? ਛੁੱਟੀ।
25 ਤੋਂ ਸ਼ਾਇਦ 31 ਤੱਕ ਹੋਣਗੀਆਂ ਹਨਾ, 1 ਤਰੀਕ ਨੂੰ ਸਕੂਲ ਲੱਗਦਾ ਹੁੰਦਾ, ਪਰ ਅੱਗੇ ਤਾਂ ਜ਼ਿਆਦਾਤਰ
ਇੱਕ ਨਹੀਂ, ਤਿੰਨ ਨੂੰ, ਤਿੰਨ ਨੂੰ।
3 ਨੂੰ ਹਾਂ ਲੱਗਦਾ ਹੁੰਦਾ ਕਈ ਵਾਰੀ, ਕਈ ਵਾਰੀ 1 ਨੂੰ, ਪਰ ਅੱਗੇ ਤਾਂ ਜ਼ਿਆਦਾਤਰ ਨਾ ਛੁੱਟੀਆਂ ਵੱਧ ਜਾਂਦੀਆਂ ਸਿਆਲ ਦੀਆਂ।
ਹਾਂ, ਮੇਰੇ ਬਰਥਡੇ
ਹੁਣ ਕਿੰਨੇ 2-3 ਸਾਲ ਹੋ ਗਏ ਆ, ਹਰ ਵਾਰੀ ਛੁੱਟੀਆਂ ਵੱਧਦੀਆਂ। ਐਤਕੀ ਵੇਖੋ ਕੀ ਬਣਦਾ।
ਵੱਧ ਗਈ,
ਵੱਧ ਜਾਣਾ।
ਪਰ ਕਲਾਸਾਂ ਨਾ ਲੱਗਣ।
ਹਰਿੰਦਰ ਦਾ ਜਨਮ ਦਿਨ ਹੁੰਦਾ ਜਦੋਂ ਇਹ ਸਕੂਲ ਜਾਂਦਾ ਹੁੰਦਾ ਹਨਾ, ਪਹਿਲੇ ਦਿਨ ਹੀ,
ਨਾ ਬਈ, ਜਾਊਂਗਾ ਜਾਊਂਗਾ।
ਤੇ ਉਧਰੋਂ ਛੁੱਟੀਆਂ ਵੱਧ ਜਾਂਦੀਆਂ ਹੁੰਦੀਆਂ, ਜ਼ਿਆਦਾਤਰ ਹੀ ਇਹਦੇ ਨਾਲ ਐ ਹੁੰਦਾ।
ਇਹਨੇ ਮੈਨੂੰ ਲੱਗਦਾ ਇੱਕ ਵਾਰੀ ਆਪਦਾ ਬਰਥਡੇ।
ਇੱਕ ਵਾਰੀ ਇਹਨੇ ਆਪਦਾ ਬਰਥਡੇ ਜਿਹੜਾ ਸਕੂਲੇ ਹਨਾ ਸੈਲੀਬ੍ਰੇਟ ਕੀਤਾ ਮੈਨੂੰ ਮੇਰੇ ਹਿਸਾਬ ਨਾਲ ਤਾਂ।
ਉਹ ਵੀ ਪ੍ਰੈਪ ਡੋਜ ਮੈਡਮ ਨੇ ਟੌਫੀ ਹੀ ਉੱਥੇ ਰੱਖ ਲਈ। ਹਾਂ, ਉਹ ਤਾਂ ਘਰੇ ਨਹੀਂ ਲੈ ਕੇ ਜਾਂਦੇ, ਕਹਿੰਦੇ ਹੈਗੇ ਜਿਹੜਾ ਬੱਚਾ ਰੋਂਦਾ ਹੋਊਗਾ ਉਹਨੂੰ ਦੇ ਦਾਂਗੇ।
ਠੀਕ ਆ, ਤੇ ਵੈਸੇ ਜ਼ਿਆਦਾਤਰ
ਤੂੰ ਵੀ ਰੋ ਪੈਂਦਾ, ਤੂੰ ਕਹਿੰਦਾ ਮੇਰੇ ਬਰਥਡੇ ਟੌਫੀ ਮੈਂ ਤਾਂ ਖਾਊਂਗਾ ਹੀ।
ਜ਼ਿਆਦਾਤਰ ਛੁੱਟੀਆਂ ਵੱਧ ਜਾਂਦੀਆਂ ਹੁੰਦੀਆਂ। ਚਲੋ ਵੀ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ ਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਕੱਲ ਨੂੰ ਮਿਲਦੇ ਆ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।